ਕੇਸ ਦੇ ਵਿੱਚ ਸਜ਼ਾ ਹੋਣ ਤੋਂ ਬਾਅਦ ਵੀ ਕਹਿ ਰਹੇ ਨੇ ਕਿ ਜਿਹੜਾ ਇਸ ਟਾਈਮ ਦਾ MLA ਆ, ਉਹ ਜਿਹੜਾ ਆ ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ ਸੀ, ਉਹਨਾਂ ਗਲਤ ਹੋਇਆ। ਉਹ ਅੱਜ ਵੀ ਇਸ ਸਮੇਂ ਜਿਹੜਾ ਜਾਤੀ ਵਿਤਕਰੇ ਦੇ ਸਮਰਥਕ ਨੇ। ਉਹ ਅੱਜ ਵੀ ਇਸ ਚੀਜ਼ ਦੇ ਨਾਲ ਨੇ ਕਿ ਔਰਤਾਂ ਨਾਲ ਧੱਕਾ ਹੋਣਾ ਚਾਹੀਦਾ ਨੇ। ਉਹ ਗੁਰੂਆਂ ਦੀ ਜੋ ਬਾਣੀ ਆ, ਜੋ ਗੁਰੂਆਂ ਦੀ ਸਿੱਖਿਆ ਆ, ਜੋ ਪੰਜਾਬ ਦੀ ਸਿੱਖਿਆ ਆ, ਉਹਦੇ ਖਿਲਾਫ ਨੇ ਉਹ ਲੋਕ। ਇਹ ਜਿਹੜਾ ਐਸਸੀ ਭਾਈਚਾਰਾ ਜਾਂ ਜਿਹੜਾ ਦਲਿਤ ਭਾਈਚਾਰਾ ਜਾਂ ਗਰੀਬ ਆ, ਉਹ ਜਿਹੜਾ ਦੱਬਿਆ ਰਹਿ ਜਾਵੇ, ਉਹਨਾਂ ਨੂੰ ਇਹ ਪਸੰਦ ਨਹੀਂ ਆ ਰਿਹਾ। ਇਹਨਾਂ ਉੱਪਰ ਤਸ਼ੱਦਦ ਹੋ ਰਹੀ ਆ, ਉਹ ਕਿਸੇ ਚੀਜ਼ ਤੋਂ ਘਬਰਾਉਣ ਨਾ, ਉਹ ਇਹਨਾਂ ਦੇ ਦਬਾਅ ਦੇ ਵਿੱਚ ਆ ਕੇ ਥਾਣੇ ਵਿੱਚ ਰਾਜੀਨਾਮੇ ਨਾ ਕਰਨ। ਜਿਵੇਂ ਅੱਜ MLA ਨੂੰ ਇੱਥੇ ਸਜ਼ਾ ਹੋਈ ਹੈ ਤੇ ਤੁਹਾਨੂੰ ਵੀ ਡਟ ਕੇ ਲੜਨਾ ਪਵੇਗਾ ਭਾਰਤ ਦੇ ਸੰਵਿਧਾਨ ਦੇ ਉੱਪਰ। ਸਜ਼ਾ ਮਿਲਣ ਤੋਂ ਬਾਅਦ ਵੀ ਜਿਵੇਂ ਸਮਰਥਕ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਨਹੀਂ ਨਹੀਂ, ਸਜ਼ਾ ਝੂਠੀ ਮਿਲੀ। ਮੈਂ ਹੁਣ ਇੱਥੇ ਸੁਣ ਰਿਹਾ ਸੀ, ਕਹਿ ਰਹੇ ਕਿ ਸਰਕਾਰ ਨੇ ਜ਼ੋਰ ਨਹੀਂ ਪੂਰਾ ਲਾਇਆ। ਇਦਾਂ ਦੇ ਲੋਕਾਂ ਦੀਆਂ ਜਿਹੜੀਆਂ ਨੇ ਉਹ ਭਾਵਨਾਵਾਂ ਨੇ ਅੰਦਰ ਕਿ ਹਜੇ ਵੀ ਪੀੜਿਤ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕਿ ਜਦੋਂ ਫਿਰ ਧੱਕੇ ਦੇ ਨਾਲ ਧੱਕਾ ਹੋਰ ਉੱਪਰ ਲਾਇਆ ਜਾਵੇਗਾ ਤੇ ਫਿਰ ਕਿਉਂ ਕੋਈ ਕਵੇਗਾ ਕਿ ਯਾਰ ਮਾਫ ਕਰ ਦਿੱਤਾ ਜਾਵੇ? ਇੱਥੇ ਸਜ਼ਾ ਮਿਲਣੀ ਬਣਦੀ ਹੈ ਜੀ।
ਤਰਨਤਾਰਨ ਅਦਾਲਤ ਨੇ ਮਨਜਿੰਦਰ ਸਿੰਘ ਲਾਲਪੁਰਾ ਵਿਧਾਇਕ ਨੂੰ 4 ਸਾਲ ਦੀ ਸਜ਼ਾ ਸੁਣਾਈ ਹੈ। ਪੀੜਤ ਧਿਰ ਦੇ ਵੱਲੋਂ ਕਾਫੀ ਸਮਰਥਕ ਵੀ ਇੱਥੇ ਪੁੱਜੇ ਸਨ। ਹਾਲਾਂਕਿ ਮਨਜਿੰਦਰ ਸਿੰਘ ਲਾਲਪੁਰਾ ਦੇ ਸਮਰਥਕ ਵੀ ਬਹੁਤ ਆਏ। ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਕੁਝ ਸੱਜਣ ਖੜੇ ਨੇ। ਬਾਈ ਜੀ, ਤੁਸੀਂ ਕੀ ਸੋਚਦੇ ਹੋ, ਜੋ ਅਦਾਲਤ ਨੇ, ਮਾਣਯੋਗ ਅਦਾਲਤ ਨੇ ਫੈਸਲਾ ਸੁਣਾਇਆ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਜੋ ਮਾਨਯੋਗ ਅਦਾਲਤ ਨੇ ਅੱਜ ਫੈਸਲਾ ਸੁਣਾਇਆ, ਅਸੀਂ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ, ਕਿਉਂਕਿ ਲੰਮੇ ਸਮੇਂ ਤੋਂ ਸਾਨੂੰ ਜਿਹੜਾ 12-13 ਸਾਲ ਤੋਂ ਸੰਘਰਸ਼ ਕਰਦੇ ਲੜਦੇ ਆ ਰਹੇ ਹਾਂ, ਪਰ ਸਾਨੂੰ ਇਨਸਾਫ ਜਿਹੜਾ ਨਹੀਂ ਸੀ ਮਿਲ ਰਿਹਾ। ਪਰ ਅੱਜ ਜੱਜ ਸਾਹਿਬ ਨੇ ਸਾਨੂੰ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਇਨਸਾਫ ਦਵਾਇਆ। ਪਰ ਅਸੀਂ ਅੱਜ ਬਹੁਤ ਹੀ ਕੋਟਨ ਕੋਟ ਧੰਨਵਾਦ ਕਰਦੇ ਹਾਂ, ਕਿਉਂਕਿ ਐਸਸੀ ਭਾਈਚਾਰੇ ਦੇ ਨਾਲ ਬਹੁਤ ਜ਼ਿਆਦੀਆਂ ਵਧੀਕੀਆਂ ਹੁੰਦੀਆਂ ਸੀ, ਹੋਈ ਜਾ ਰਹੀਆਂ, ਪਰ ਇਨਸਾਫ ਨਹੀਂ ਸੀ ਮਿਲਦਾ। ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਹਰਪਿੰਦਰ ਕੌਰ ਜੀ ਉਸਮਾ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਸੰਘਰਸ਼ ਲੜਿਆ। ਇੰਨਾ ਸੰਘਰਸ਼ ਲੜਨਾ ਕਿਤੇ ਛੋਟੀ ਮੋਟੀ ਗੱਲ ਨਹੀਂ ਆ, ਬੜੀ ਤਗੜੀ ਗੱਲ ਆ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕਰਕੇ। ਪਰ ਜੋ ਅਸੀਂ ਕੁਝ ਟਾਈਮ ਪਹਿਲਾਂ ਅਸੀਂ ਇਨਸਾਫ ਚਾਹੁੰਦੇ ਸੀ, ਸਾਨੂੰ ਇਨਸਾਫ ਨਹੀਂ ਮਿਲਿਆ, ਪਰ ਅੱਜ ਸਾਨੂੰ ਇਨਸਾਫ ਮਿਲਿਆ। ਅਸੀਂ ਮਾਨਯੋਗ ਜੱਜ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਰਵਿੰਦਰ ਕੌਰ ਜੀ ਨਾਲ ਤੁਹਾਡਾ ਕੀ ਰਿਸ਼ਤਾ ਹੈ? ਤੁਸੀਂ ਕਦੋਂ ਤੋਂ ਜੁੜੇ ਉਹਨਾਂ ਨਾਲ?
ਅਸੀਂ ਲੰਮੇ ਸਮੇਂ ਤੋਂ, ਕਹਿਣ ਦਾ ਭਾਵ ਵੀ ਜਿਹੜੇ ਭੈਣ ਹਰਮਿੰਦਰ ਕੌਰ ਜੀ ਉਸਮਾ ਜੀ ਆ ਨਾ, ਇਹ ਸਾਡੇ ਨਾਲ ਬਾਅਦ ਚ ਜੁੜਦੇ ਨੇ। ਇਹਨਾਂ ਤੋਂ ਪਹਿਲਾਂ ਅਸੀਂ ਇਸ ਪਾਰਟੀ ਦੇ ਵਿੱਚ ਜਿਹੜਾ ਵਾ ਗੁਰੂ ਗਿਆਨ ਨਾਲ ਵਾਲਮੀਕ ਧਰਮ ਸਮਾਜ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਜਿਸ ਦੇ ਸਬੰਧ ਵਿੱਚ ਸਾਨੂੰ ਇਸ ਚੀਜ਼ ਦਾ ਪਤਾ ਲੱਗਾ। ਪਤਾ ਲੱਗਣ ਦੇ ਬਾਵਜੂਦ ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ।
ਜਿਵੇਂ ਤੁਸੀਂ ਇਸ ਪੀੜਤ ਧਿਰ ਦੇ ਨਾਲ ਆਏ ਹੋ, ਹਮਦਰਦੀ ਪ੍ਰਗਟ ਕਰ ਰਹੇ ਹੋ ਕਿ ਬਹੁਤ ਤਸੱਲੀ ਹੈ, ਸਜ਼ਾ ਸੁਣਾਈ ਗਈ 4 ਸਾਲ ਦੀ। ਕੁਝ ਅਸੀਂ ਸਮਰਥਕਾਂ ਨਾਲ ਗੱਲ ਕੀਤੀ ਐਮਐਲਏ ਦੇ, ਉਹ ਕਹਿੰਦੇ ਕਿ ਉਹ ਬੜੇ ਚੰਗੇ ਇਨਸਾਨ ਨੇ, ਉਹਨਾਂ ਨਾਲ ਵਧੀਕੀ ਹੋਈ ਹੈ। ਜਦੋਂ ਵੀਡੀਓ ਆਈ ਸੀ ਬਾਹਰ ਕੁੱਟਮਾਰ ਦੀ, ਉਹਦੇ ਵਿੱਚ ਤਾਂ ਲਾਲਪੁਰਾ ਦੇਖ ਹੀ ਨਹੀਂ ਰਹੇ ਵੀਡੀਓ ਵਿੱਚ।
ਦੇਖੋ ਜੀ, ਦੇਖ ਕਿਉਂ ਨਹੀਂ ਰਿਹਾ? ਸਾਰਾ ਕੰਮ ਤੇ ਮੈਟਰ ਤੇ ਉਹਨਾਂ ਦਾ, ਕਿਉਂ ਨਹੀਂ ਦੇਖ ਰਹੇ? ਝੂਠਾ ਵਜਨ ਜਿਹੜਾ ਕਰਨਾ ਨਾ, ਉਹ ਠੀਕ ਨਹੀਂ, ਕਿਉਂਕਿ ਜੇ ਜੱਜ ਸਾਹਿਬ ਨੇ ਨਾ, ਉਹ ਕਿਸੇ ਦੇ ਨਾਲ ਕਦੀ ਕੋਈ ਧੱਕਾ ਨਹੀਂ ਕਰਦੇ। ਆਪਾਂ ਹੁਣ ਜੱਜ ਸਾਹਿਬ ਨੂੰ ਨਹੀਂ ਮੰਨਦੇ? ਜੇਕਰ ਜੱਜ ਸਾਹਿਬ ਨੇ ਆਪਾਂ ਨੂੰ ਇਸ ਮੈਟਰ ਦਾ ਮਤਲਬ ਕਹਿੰਦਾ ਆਪਾਂ ਵੀ ਕਲੀਅਰ ਕਰਕੇ ਦੇਤਾ, ਇਨਸਾਫ ਦਿੱਤਾ, ਕੀ ਗੱਲ ਆਪਾਂ ਨੂੰ ਜੱਜ ਸਾਹਿਬ ਨੂੰ ਮਤਲਬ ਝੂਠਾ ਠਹਿਰਾਵਾਂਗੇ? ਇਹ ਆਪਣੀ ਗੱਲ ਮੰਨਣ ਚਾਹੁੰਦੀ ਆ?
ਫਿਰ ਜਿਹੜੇ ਲੋਕ ਅੱਜ ਵੀ ਕਹਿ ਰਹੇ ਉਹਨਾਂ ਦੇ ਸਮਰਥਕ ਕਿ ਉਹ ਬੜੇ ਚੰਗੇ ਇਨਸਾਨ ਹੈ, ਫਿਰ ਉਹ ਗੱਲ ਨੂੰ ਤੁਹਾਡਾ ਕੀ ਨਜ਼ਰੀਆ ਉਹਦੇ ਪ੍ਰਤੀ?
ਦੇਖੋ ਜੀ, ਗੱਲ ਜਿਹੜੀ ਘੁਮਾਉਣ ਵਾਲੀ ਗੱਲ ਹੈ ਨਾ ਜੀ, ਕਿਉਂਕਿ ਇਹ ਤੇ ਸਾਡੇ ਨਾਲ ਪਹਿਲਾਂ ਵੀ ਇਹ ਘੁੰਮਦੀਆਂ ਆ ਰਹੀਆਂ, ਪਹਿਲਾਂ ਵੀ ਘੁੰਮਦੀਆਂ ਆ ਰਹੀਆਂ, ਪਰ ਅੱਜ ਵੀ ਘੁਮਾਉਣ ਦੀ ਉਹਨਾਂ ਕੋਸ਼ਿਸ਼ ਕੀਤੀ।
ਜਿਹੜੇ ਲੋਕ ਅੱਜ ਵੀ ਇਸ ਕੇਸ ਦੇ ਵਿੱਚ ਸਜ਼ਾ ਹੋਣ ਤੋਂ ਬਾਅਦ ਵੀ ਕਹਿ ਰਹੇ ਨੇ ਕਿ ਜਿਹੜਾ ਇਸ ਟਾਈਮ ਦਾ MLA ਆ, ਉਹ ਜਿਹੜਾ ਆ ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ ਸੀ, ਉਹਨਾਂ ਗਲਤ ਹੋਇਆ, ਉਹ ਅੱਜ ਵੀ ਇਸ ਸਮੇਂ ਜਿਹੜਾ ਜਾਤੀ ਵਿਤਕਰੇ ਦੇ ਸਮਰਥਕ ਨੇ। ਉਹ ਅੱਜ ਵੀ ਇਸ ਚੀਜ਼ ਦੇ ਨਾਲ ਨੇ ਕਿ ਔਰਤਾਂ ਨਾਲ ਧੱਕਾ ਹੋਣਾ ਚਾਹੀਦਾ ਨੇ। ਉਹ ਗੁਰੂਆਂ ਦੀ ਜੋ ਬਾਣੀ ਆ, ਜੋ ਗੁਰੂਆਂ ਦੀ ਸਿੱਖਿਆ ਆ, ਜੋ ਪੰਜਾਬ ਦੀ ਸਿੱਖਿਆ ਆ, ਉਹਦੇ ਖਿਲਾਫ ਨੇ ਉਹ ਲੋਕ, ਕਿਉਂਕਿ ਉਹ ਜਿਹੜਾ ਆ ਉਹ ਇਸ ਮਾਣਯੋਗ ਅਦਾਲਤ ਦੇ ਫੈਸਲੇ ਦੇ ਖਿਲਾਫ ਬੋਲ ਰਹੇ ਨੇ। ਉਹ ਇਹ ਚਾਹੁੰਦੇ ਨੇ ਕਿ ਸ਼ਾਇਦ ਇਹ ਜਿਹੜਾ ਐਸਸੀ ਭਾਈਚਾਰਾ ਜਾਂ ਜਿਹੜਾ ਦਲਿਤ ਭਾਈਚਾਰਾ ਜਾਂ ਗਰੀਬ ਆ, ਉਹ ਜਿਹੜਾ ਦੱਬਿਆ ਰਹਿ ਜਾਵੇ। ਉਹਨਾਂ ਨੂੰ ਇਹ ਪਸੰਦ ਨਹੀਂ ਆ ਰਿਹਾ ਕਿ ਅੱਜ ਕਾਨੂੰਨ ਜਿਹੜਾ ਆ ਉਹ ਉੱਪਰ ਆ। ਉਹਨਾਂ ਨੂੰ ਇਹ ਪਸੰਦ ਨਹੀਂ ਆ ਰਿਹਾ ਕਿ ਜਿਹੜਾ ਭਾਰਤ ਦਾ ਕਾਨੂੰਨ ਉਹ ਸਾਰਿਆਂ ਲਈ ਇੱਕ ਹੈ। ਤੇ ਅਸੀਂ ਇਹ ਚਾਹੁੰਦੇ ਆ, ਮੈਂ ਇਹ ਅਪੀਲ ਵੀ ਕਰਨਾ ਚਾਹੁੰਦਾ ਸਾਡੇ ਮੀਡੀਆ ਦੇ ਤਹਿਤ ਕਿ ਜਿੰਨੇ ਵੀ ਇਹ ਲੋਕ, ਜਿੰਨੇ ਵੀ ਕਹਿ ਸਕਦੇ ਕਿ ਜਿਨ੍ਹਾਂ ਉੱਪਰ ਤਸ਼ੱਦਦ ਹੋ ਰਹੀ ਆ, ਉਹ ਕਿਸੇ ਚੀਜ਼ ਤੋਂ ਘਬਰਾਉਣ ਨਾ, ਉਹ ਇਹਨਾਂ ਦੇ ਦਬਾਅ ਦੇ ਵਿੱਚ ਆ ਕੇ ਥਾਣੇ ਵਿੱਚ ਰਾਜੀਨਾਮੇ ਨਾ ਕਰਨ। ਜਿਵੇਂ ਅੱਜ MLA ਨੂੰ ਇੱਥੇ ਸਜ਼ਾ ਹੋਈ ਹੈ ਤੇ ਤੁਹਾਨੂੰ ਵੀ ਡਟ ਕੇ ਲੜਨਾ ਪਵੇਗਾ। ਭਾਰਤ ਦੇ ਸੰਵਿਧਾਨ ਦੇ ਉੱਪਰ, ਇਹਦੀ ਕਾਨੂੰਨ ਵਿਵਸਥਾ ਦੇ ਉੱਪਰ ਭਰੋਸਾ ਰੱਖ ਕੇ ਲੜੋ ਤੇ ਤੁਹਾਨੂੰ ਵੀ ਜਿਵੇਂ ਇੱਥੇ ਇਨਸਾਫ ਮਿਲਿਆ ਹੈ ਸਾਡੀ ਭੈਣ ਹਰਮਿੰਦਰ ਕੌਰ ਉਸਮਾ ਨੂੰ, ਉਸੇ ਹੀ ਤਰ੍ਹਾਂ ਤੁਹਾਨੂੰ ਵੀ ਇਨਸਾਫ ਜਿਹੜਾ ਆ ਇਹ ਕਾਨੂੰਨ ਦੇਵੇਗਾ। ਲੇਕਿਨ ਲੜਨਾ ਤੁਹਾਨੂੰ ਪਵੇਗਾ, ਲੜਨਾ ਤੁਹਾਨੂੰ ਪਵੇਗਾ। ਇਹ ਬਾਬਾ ਸਾਹਿਬ ਅੰਬੇਦਕਰ ਦੀ, ਪਰਮ ਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਸੀ। ਜੈ ਵਾਲਮੀਕੀ, ਜੈ ਭੀਮ ਜੀ।
ਇੱਕ ਗੱਲ ਹੋਰ ਦੱਸ ਦਿਓ, ਹਰਵਿੰਦਰ ਕੌਰ ਜੀ ਜਦੋਂ ਅੱਜ ਵੀ ਬੜੇ ਭਾਵੁਕ ਰੋ ਰਹੇ ਸਨ, ਉਹਨਾਂ ਨੇ ਇਨਸਾਫ ਲਈ ਲੰਮੀ ਉਡੀਕ ਕੀਤੀ, ਉਹਨਾਂ ਦਾ ਤੁਸੀਂ ਵੀ ਚਿਹਰਾ ਦੇਖਿਆ ਅੱਜ ਕੀ ਹਾਲਾਤ ਸੀ। ਇਹ ਸਾਰੀਆਂ ਗੱਲਾਂ ਦੇਖ ਕੇ ਤੁਹਾਨੂੰ ਜਿਹੜਾ ਆ ਉਹ ਗੁੱਸੇ ਦੇ ਵਿੱਚ ਤੁਸੀਂ ਹੁਣ ਵੀ ਨਜ਼ਰ ਆ ਗਏ। ਇਸ ਤੋਂ ਪਹਿਲਾਂ ਵੀ ਜੁੜੇ ਹੋਏ ਸੀ ਇਸ ਕੇਸ ਨੂੰ, ਵੇਖ ਰਹੇ ਸੀ ਤੁਸੀਂ?
ਗੁੱਸਾ ਇਸ ਕਰਕੇ ਆ ਰਿਹਾ ਆ ਕਿ ਸਾਡੀ ਉਹ ਭੈਣ ਜਿਹਨੇ ਇੰਨਾ ਲੰਮਾ ਸਮਾਂ ਜਿਹੜਾ ਆ ਉਹ ਇੰਤਜ਼ਾਰ ਕੀਤਾ ਆ, ਲੇਕਿਨ ਇਹਨਾਂ ਲੋਕਾਂ ਦੇ ਵਿੱਚ ਉਸ ਭੈਣ ਦੇ ਲਈ ਹਮਦਰਦੀ ਨਹੀਂ ਆਈ ਔਰ ਸਵਾਲ ਕਰ ਰਹੇ ਨੇ ਕਿ ਨਹੀਂ ਕਿ ਇਹ ਜਿਹੜੀ ਸਜ਼ਾ ਗਲਤ ਹੋਈ ਆ, ਲੇਕਿਨ ਉਹਨਾਂ ਨੂੰ ਹਜੇ ਤੱਕ ਵੀ ਦਰਦ ਨਹੀਂ ਆਇਆ। ਉਹ ਗੁਰੂਆਂ ਦੀ ਸਿੱਖਿਆ ਨੂੰ ਉਹਨਾਂ ਨੇ ਮੰਨਿਆ ਨਹੀਂ ਕਿ ਉਹ ਦਰਦ ਜੋ ਹੋਣਾ ਚਾਹੀਦਾ ਸੀ ਇੱਕ ਪੀੜਤ ਦੇ ਲਈ, ਲੇਕਿਨ ਇਹ ਉਹਦੇ ਖਿਲਾਫ ਹੀ ਆ ਰਹੇ ਨੇ। ਤਾਂ ਕਰਕੇ ਗੁੱਸਾ ਆ ਰਿਹਾ ਆ ਕਿ ਸ਼ਾਇਦ ਸਾਡੇ ਲੋਕ ਹਜੇ ਵੀ ਵਿਚਾਰਧਾਰਾ ਤੋਂ ਜਿਹੜੇ ਨੇ ਉਹ ਨਾਕਾਮ ਨੇ। ਇਹ ਹਜੇ ਤੱਕ ਵੀ ਇਹਨਾਂ ਦੀ ਸੋਚ ਜਿਹੜੀ ਆ ਉਹ ਉੱਚੀ ਨਹੀਂ ਹੋ ਸਕੀ, ਇਹ ਗੁਰੂਆਂ ਦੀ ਫਿਲਾਸਫੀ ਨੂੰ ਹਜੇ ਤੱਕ ਮੰਨ ਨਹੀਂ ਸਕੇ।
ਜੱਜ ਸਾਹਿਬ ਨੇ ਅੱਜ ਵੀ ਅੱਜ ਪਤਾ ਲੱਗਿਆ ਮੌਕਾ ਦਿੱਤਾ ਸੀ, ਹਰਵਿੰਦਰ ਕੌਰ ਜੀ ਨੂੰ ਪੁੱਛਿਆ ਸੀ ਕਿ ਜੇਕਰ ਤੁਹਾਡੇ ਤੋਂ ਮਾਫੀ ਮੰਗ ਲਈ ਜਾਂਦੀ ਤਾਂ ਕੀ ਤੁਸੀਂ ਮਾਫ ਕਰ ਦਿੰਦੇ? ਤੇ ਇਹਨਾਂ ਦਾ ਜਵਾਬ ਸੀ ਅੰਦਰ ਕਿ ਉਦੋਂ ਮਾਫੀ ਮੰਗਦੇ ਤਾਂ ਸੋਚਿਆ ਜਾ ਸਕਦਾ ਸੀ, ਪਰ ਮਾਫੀ ਦੀ ਜਗ੍ਹਾ ਧਮਕੀਆਂ ਮਿਲਦੀਆਂ ਰਹੀਆਂ ਸਨ।
ਹਰ ਸਮੇਂ ਇਹੀ ਹੁੰਦਾ ਹੈ ਜੀ। ਅਸਲ ਦੇ ਵਿੱਚ ਜਦੋਂ ਕਿਸੇ ਦੇ ਨਾਲ ਜੇ ਕੁਝ ਹੁੰਦਾ ਆ ਕੋਈ ਧੱਕਾ, ਉਸ ਸਮੇਂ ਕੋਈ ਆ ਕੇ ਸੱਚੇ ਦਿਲੋਂ ਕੋਈ ਮਾਫੀ ਮੰਗ ਲੈਂਦਾ ਤੇ ਸ਼ਾਇਦ ਉਦੋਂ ਮਾਫ ਕੀਤਾ ਜਾ ਸਕਦਾ ਸੀ। ਲੇਕਿਨ ਤੁਸੀਂ ਦੇਖ ਰਹੇ ਹੋ ਕਿ ਜੇ ਸਜ਼ਾ ਮਿਲਣ ਤੋਂ ਬਾਅਦ ਵੀ ਜਿਵੇਂ ਸਮਰਥਕ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਨਹੀਂ ਨਹੀਂ ਸਜ਼ਾ ਝੂਠੀ ਮਿਲੀ। ਮੈਂ ਹੁਣ ਇੱਥੇ ਸੁਣ ਰਿਹਾ ਸੀ, ਕਹਿ ਰਹੇ ਕਿ ਸਰਕਾਰ ਨੇ ਜ਼ੋਰ ਨਹੀਂ ਪੂਰਾ ਲਾਇਆ। ਇਦਾਂ ਦੇ ਲੋਕਾਂ ਦੀਆਂ ਜਿਹੜੀਆਂ ਨੇ ਉਹ ਭਾਵਨਾਵਾਂ ਨੇ ਅੰਦਰ ਕਿ ਹਜੇ ਵੀ ਪੀੜਿਤ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਸੋਚੋ ਕਿ ਜਦੋਂ ਫਿਰ ਧੱਕੇ ਦੇ ਨਾਲ ਧੱਕਾ ਹੋਰ ਉੱਪਰ ਲਾਇਆ ਜਾਵੇਗਾ ਤੇ ਫਿਰ ਕਿਉਂ ਕੋਈ ਕਵੇਗਾ ਕਿ ਯਾਰ ਮਾਫ ਕਰ ਦਿੱਤਾ ਜਾਵੇ। ਇੱਥੇ ਸਜ਼ਾ ਮਿਲਣੀ ਬਣਦੀ ਹੈ ਜੀ।
ਤੁਹਾਨੂੰ ਕੀ ਲੱਗਦਾ ਮਤਲਬ ਵੀ ਇਹ ਚੀਜ਼ਾਂ ਕਿਉਂ ਨਿਕਲ ਕੇ ਆ ਰਹੀਆਂ? ਉਹ 12 ਸਾਲ ਤੋਂ ਤੁਸੀਂ ਕਿਹਾ ਸੰਘਰਸ਼ ਕਰ ਰਹੇ ਸੀ, 12 ਸਾਲ ਤੋਂ ਇਹਨਾਂ ਅਦਾਲਤਾਂ ਦੇ ਚੱਕਰ ਕਰ ਰਹੇ ਸੀ। ਇੱਕ ਮਜ਼ਦੂਰ ਪਰਿਵਾਰ ਲਈ ਕਿੰਨਾ ਕੁ ਔਖਾ ਹੁੰਦਾ ਹੈ 12 ਸਾਲਾਂ ਦਾ ਸਫ਼ਰ?
ਮਜ਼ਦੂਰ ਪਰਿਵਾਰ ਦੇ ਲਈ ਔਖਾ ਤਾਂ ਇੰਨਾ ਹੁੰਦਾ ਹੈ ਕਿ ਉਹਨੇ ਅਸਲ ਦੇ ਵਿੱਚ ਜੇ ਇੱਕ ਡੈਮ ਦੀ ਜਿਹੜੀ ਇੱਕ ਦਿਨ ਦੀ ਵੀ ਜਿਹੜੀ ਆ ਨਾ ਕਹਿ ਸਕਦੇ ਕਿ ਦਿਹਾੜੀ ਮਰ ਜਾਵੇ ਤਾਂ ਉਹਨੂੰ ਔਖਾ ਹੈ ਕਿ ਰਾਤ ਮੈਂ ਭੁੱਖੇ ਰਹਿਣਾ ਆ। ਤੇ ਸੋਚੋ ਕਿ ਜਿਨ੍ਹਾਂ ਨੇ ਕਿਸ ਤਰੀਕੇ ਦੇ ਨਾਲ ਇਹ 12 ਸਾਲ ਸੰਘਰਸ਼ ਦੇ ਕੱਟੇ ਹੋਣਗੇ, ਕਿੱਥੋਂ ਕਿੱਥੋਂ ਉਹਨਾਂ ਨੂੰ ਰੋਜ਼ ਧੱਕੇ, ਕਿੱਥੋਂ ਕਿੱਥੋਂ ਗਾਲਾਂ ਮਿਲਦੀਆਂ ਹੋਣਗੀਆਂ, ਲੇਕਿਨ ਉਹਨਾਂ ਨੇ ਸੰਘਰਸ਼ ਨਹੀਂ ਹਾਰਿਆ। ਇਹ ਕਾਨੂੰਨ ਦੇ ਉੱਪਰ ਜਾਂ ਕਹਿ ਸਕਦੇ ਕਿ ਉਹਨਾਂ ਦੇ ਸਮਰਥਕਾਂ ਨੇ ਉਹਨਾਂ ਨੂੰ ਬੜਾ ਸਾਥ ਦਿੱਤਾ ਆ। ਔਰ ਇਹ ਗਰੀਬ ਵਰਗ ਦੀ, ਇਹ ਦਲਿਤ ਵਰਗ ਦੀ, ਇਹ ਪਛੜੇ ਵਰਗ ਦੀ ਜਿਹੜੀ ਅੱਜ ਜਿੱਤ ਹੋਈ ਹੈ। ਤੇ ਮੈਂ ਫੇਰ ਇਹੋ ਹੀ ਅਪੀਲ ਕਰਦਾ ਕਿ ਸਾਨੂੰ ਜਿਹੜਾ ਉਹ ਡਟ ਕੇ ਲੜਨਾ ਚਾਹੀਦਾ ਆ ਇਸ ਜੁਰਮ ਦੇ ਖਿਲਾਫ ਦੇ ਲਈ।
ਜੀ ਬਹੁਤ।
ਹਰਵਿੰਦਰ ਕੌਰ ਜੀ ਦੇ ਹੱਕ ਵਿੱਚ ਉਹਨਾਂ ਦੇ ਜਿਹੜੇ ਸਮਰਥਕ ਨੇ, ਹਮਦਰਦ ਨੇ, ਉਹਨਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਜ਼ਾ ਬਿਲਕੁਲ ਠੀਕ ਹੋਈ ਹੈ, ਪਰ aam aadmi party ਦੇ ਜਾਂ ਵਿਧਾਇਕ ਦੇ ਜਿਹੜੇ ਸਮਰਥਕ ਨੇ ਉਹਨਾਂ ਦੀ ਬੋਲਬਾਣੀ ਜਾਂ ਉਹਨਾਂ ਦੀ ਵਿਚਾਰ ਦੇ ਉੱਤੇ ਇਹਨਾਂ ਨੂੰ ਅਜੇ ਵੀ ਇਤਰਾਜ਼ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਸਜ਼ਾ ਜਿਹੜੀ ਹੈ ਉਹ ਚੰਗੇ ਇਨਸਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਚੰਗੇ ਨੇ ਕਿ ਮਾੜੇ, ਇਹ ਅਦਾਲਤ ਨੇ ਤੈਅ ਕਰਨਾ ਸੀ ਤੇ ਅਦਾਲਤ ਨੇ ਤੈਅ ਕਰ ਦਿੱਤਾ ਹੈ।